ਦੇ ਵਿੱਚ ਗੁਰੂ ਸਾਹਿਬ ਦੇ ਸਰੂਪਾਂ ਨੂੰ, ਗੁਰੂ ਸਾਹਿਬ ਦੀਆਂ ਪੋਥੀਆਂ ਨੂੰ, ਪਾਵਨ ਬਾਣੀ ਨੂੰ ਜਿਵੇਂ ਕਿ ਕੋਈ ਲੀੜੇ ਕੱਪੜੇ ਵੀ ਨਹੀਂ ਬੰਨ੍ਹ ਕੇ ਸਿੱਟਦਾ, ਐਦਾਂ ਰੱਦੀ ਦੇ ਵਾਂਗੂ ਇਹਨਾਂ ਨੇ ਸਿੱਟਿਆ ਹੋਇਆ ਸੀ।
ਰਾਜਵਿੰਦਰ ਸਿੰਘ ਘਰਾਂਗਣੇ ਵਾਲੇ ਨੂੰ ਫਤੂਰ ਚੜ੍ਹਿਆ ਅੱਜ ਤੱਕ ਨਸ਼ਾ ਜਿਹੜਾ ਤਖਤ ਸਾਹਿਬ ਦੀ ਜਥੇਦਾਰੀ ਲੈਣ ਦਾ, ਉਹ ਕਰਵਾ ਰਿਹਾ ਸਾਰਾ ਕੁਝ।
ਸਰਪੰਚ ਹੈ ਜੀ, ਉਹਨੇ ਤਾਂ ਧਮਕੀ ਦਿੱਤੀ ਇਹਨਾਂ ਨੂੰ ਵੀ ਜੇ ਤੁਸੀਂ ਇੱਥੋਂ ਨਿਕਲਣਾ ਨਿਕਲ ਜਾ, ਕਹਿੰਦਾ ਰੌਲਾ ਤੇਰਾ ਨਹੀਂ, ਕਹਿੰਦਾ ਇਹ ਰੌਲਾ ਮੇਰਾ ਹੈ, ਕਹਿੰਦਾ ਪ੍ਰੀਤਮ ਸਿੰਘ ਦਾ ਨਹੀਂ, ਵੀ ਕਹਿੰਦਾ ਤੈਨੂੰ ਨਹੀਂ ਕਹਿੰਦਾ ਮਾਰਨਾ ਪਊ, ਕਹਿੰਦਾ ਤੈਨੂੰ ਮੈਂ ਮਾਰ ਵੀ ਦਊਂਗਾ। ਰਿਕਾਰਡ।
Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਇਹ ਜਿਹੜੇ ਤੁਸੀਂ ਸਥਾਨ ਦੇਖ ਰਹੇ ਹੋ, ਇਹ ਬਰਨਾਲਾ ਦੇ ਨੇ। ਇਹ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਜਿੱਥੇ ਇੱਕ ਕਮਰੇ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਨੇਗੇ। ਇਹ ਕੁਝ ਦਿਨ ਪਹਿਲਾਂ ਇੱਥੇ ਸਿੱਖ ਜਥੇਬੰਦੀਆਂ ਆਈਆਂ, ਬੁੱਢਾ ਦਲ ਦੇ ਨਿਹੰਗ ਸਿੰਘ ਆਏ, ਹੋਰ ਵੀ ਬਹੁਤ ਜ਼ਿਆਦਾ ਜਿਹੜੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ ਉਹ ਆਏ। ਕਿਉਂ ਆਏ, ਕੀ ਕਾਰਨ ਸੀਗਾ, ਪੂਰੀ ਗੱਲਬਾਤ ਦੀ ਜਾਣਕਾਰੀ ਇੱਥੋਂ ਦੇ ਜਿਹੜੇ ਸਿੰਘ ਨੇਗੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਇੱਥੇ ਹੁਣ ਸੇਵਾ ਕਰ ਰਹੇ ਆ, ਕਿਉਂਕਿ ਪਤਾ ਲੱਗਿਆ ਵੀ ਇੱਥੇ ਬੇਅਦਬੀ ਹੋਈ ਹੈ। ਕਾਹਦੀ ਬੇਅਦਬੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਪੂਰੀ ਜਾਣਕਾਰੀ ਲਈ ਇਹ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ ਸਾਡੇ ਕੋਲੇ ਖੜੇ ਨੇ ਬਾਬਾ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੁਝ ਦਿਨ ਪਹਿਲਾਂ ਇੱਥੇ ਬੇਅਦਬੀ ਹੋਈ, ਉਹ ਕੀ ਕਾਰਨ ਸੀ, ਕਿਵੇਂ ਹੋਈ, ਕੀ ਚੱਕਰ ਸੀਗਾ, ਪੂਰਾ ਮਾਮਲਾ ਦੱਸੋ।
ਬਿਲਕੁਲ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਲ ਪੰਥ ਬੁੱਢਾ ਦਲ ਮਿਸਲ ਸ਼ਹੀਦ ਭਾਈ ਮਾਲੀ ਸਿੰਘ ਜੀ, ਹੈੱਡ ਜਥੇਦਾਰ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ, ਤੇ ਉਹਨਾਂ ਦੇ ਦਲ ਪੰਥ ਦੇ ਅਸੀਂ ਸਿੰਘ ਆ ਜੀ। ਜਥੇਦਾਰ ਬਾਬਾ ਭਗਤ ਸਿੰਘ ਬਰਨਾਲੇ ਤੋਂ ਉਹਨਾਂ ਨੇ ਜਥੇਦਾਰੀ ਦਿੱਤੀ ਹੈ ਜੀ। ਤਕਰੀਬਨ ਜਿਹੜਾ ਇਹ ਮੋਰਚਾ ਚੱਲਦੇ ਨੂੰ ਇੱਥੇ ਹੋ ਗਏ ਜੀ 20-25 ਦਿਨਾਂ ਵਾਂਗੂ, 10 ਦਿਨ ਤਾਂ ਬੇਅਦਬੀ ਹੋਏ ਨੂੰ ਹੀ ਹੋ ਗਏ ਜੀ। ਤੇ ਗੱਲ ਇਹ ਹੈ ਜੀ, ਜਿਹੜਾ ਇੱਥੇ ਸਾਡੇ ਕੋਲ ਸ਼ਿਕਾਇਤ ਪਹੁੰਚੀ ਸੀਗੀ ਵੀ ਜੀ ਇੱਥੇ ਬਾਬਾ ਪ੍ਰੀਤਮ ਸਿੰਘ ਤੇ ਬਾਬਾ ਮਿਲਖਾ ਸਿੰਘ ਦੋ ਗੁਰੂ ਚੇਲਾ ਸੀਗੇ, ਜੋ ਕਿ ਉਰੇ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਸੀ। 10 ਸਾਲ ਹੋ ਗਏ ਜੀ ਇਸ ਗੁਰੂ ਘਰ ਬਣੇ ਨੂੰ। ਤੇ ਉਸ ਟਾਈਮ ਜਦੋਂ ਇਹ ਬਣਿਆ, ਸੰਗਤ ਵਧੀਆ ਜੁੜੀ ਹੋਈ ਸੀ ਗੁਰੂ ਘਰ ਨਾਲ ਜੀ। ਤਾਂ ਜਿਹੜਾ ਸੰਗਤ ਸੀ ਗੁਰੂ ਘਰ ਨੂੰ ਬਹੁਤ ਵਧੀਆ ਸਹਿਯੋਗ ਦਿੰਦੀ ਸੀਗੀ। ਜਿਹੜੇ ਬਾਬਾ ਪ੍ਰੀਤਮ ਸਿੰਘ ਸੀਗੇ ਜੀ, ਉਹਨਾਂ ਨੇ ਸੰਗਤ ਦੇ ਪੈਸੇ ਨਾਲ ਗੁਰੂ ਘਰ ਦੇ ਨਾਲ ਲੱਗਵੇਂ ਇੱਕ ਪਲਾਟ ਖਰੀਦ ਲਿਆ, ਜਿਸ ਪਲਾਟ ਨੂੰ ਉਹ ਨਿੱਜੀ ਬਾਅਦ ਚ ਆਪਣੇ ਨਾਮ ਕਰਵਾ ਗਏ, ਜਦ ਕਿ ਸੰਗਤ ਦੇ ਪੈਸੇ ਨਾਲ ਖਰੀਦਿਆ ਹੋਇਆ ਉਹ ਪਲਾਟ ਸੀ। ਤੇ ਉਸ ਨੂੰ ਲੈ ਕੇ ਇਹ ਜਿਹੜੇ ਦੋ ਗੁਰੂ ਚੇਲਾ ਰਹਿ ਰਹੇ ਸੀ, ਇਹਨਾਂ ਦਾ ਕੋਈ ਆਪਸੀ ਪੈਸੇ ਨੂੰ ਲੈਣ ਦੇਣ ਲੈ ਕੇ ਰੌਲਾ ਚੱਲਦਾ ਆ ਰਿਹਾ ਸੀ। ਤੇ ਸਾਡੇ ਕੋਲੇ ਸ਼ਿਕਾਇਤ ਆਈ ਸੀਗੀ ਵੀ ਇੱਥੇ ਗੁਰੂ ਘਰ ਦੇ ਵਿੱਚ ਪੋਥੀਆਂ ਦੀ ਬਹੁਤ ਵੱਡੀ ਮਾਤਰਾ ਵਿੱਚ ਜਿਹੜੀ ਬੇਅਦਬੀ ਆ ਉਹ ਹੋ ਰਹੀ ਆ। ਜਦੋਂ ਅਸੀਂ ਇਸ ਗੱਲ ਦੀ ਛਾਣਬੀਣ ਕਰੀ ਤਾਂ ਸਾਨੂੰ ਕਾਫੀ ਲੰਮਾ ਸਮਾਂ ਲੱਗ ਗਿਆ ਤੇ ਉਹ ਪੱਕੇ ਸਬੂਤਾਂ ਦੇ ਆਧਾਰ ਤੇ ਵਾਕਈ ਗੱਲ ਸੱਚਾਈ ਸੀਗੀ। ਜੋ ਦੋਸ਼ ਬਾਬਾ ਮਿਲਖਾ ਸਿੰਘ ਕੰਨੀਓਂ ਲਾਏ ਗਏ ਸੀ ਉਸਦੇ ਬਾਬਾ ਪ੍ਰੀਤਮ ਸਿੰਘ ਉੱਤੇ, ਉਹ ਸੱਚ ਹੋਏ। ਪਿਛਲੀ ਦਿਨੀ ਜਦੋਂ ਅਸੀਂ ਇੱਥੇ ਤਕਰੀਬਨ 15 ਤਰੀਕ ਨੂੰ ਚੈਕਿੰਗ ਕਰਨ ਵਾਸਤੇ ਜਥੇਬੰਦੀਆਂ ਨੂੰ ਨਾਲ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਔਰ ਮੀਡੀਆ ਨੂੰ ਨਾਲ ਲੈ ਕੇ ਜਦੋਂ ਇੱਥੇ ਰੇਡ ਮਾਰੀ ਆ, ਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਚੈਕਿੰਗ ਦੌਰਾਨ ਜਿਹੜੀ ਪੋਥੀਆਂ ਦੀ ਬੇਅਦਬੀ ਆ ਉਹ ਮੌਕੇ ਤੇ ਮੌਜੂਦ ਪਾਈ ਗਈ, ਕਿਉਂਕਿ ਇੱਕ ਪੇਟੀ ਦੇ ਵਿੱਚ ਗੁਰੂ ਸਾਹਿਬ ਦੇ ਸਰੂਪਾਂ ਨੂੰ, ਗੁਰੂ ਸਾਹਿਬ ਦੀਆਂ ਪੋਥੀਆਂ ਨੂੰ, ਪਾਵਨ ਬਾਣੀ ਨੂੰ ਜਿਵੇਂ ਕਿ ਕੋਈ ਲੀੜੇ ਕੱਪੜੇ ਵੀ ਨਹੀਂ ਬੰਨ੍ਹ ਕੇ ਸਿੱਟਦਾ, ਐਦਾਂ ਰੱਦੀ ਦੇ ਵਾਂਗੂ ਇਹਨਾਂ ਨੇ ਸਿੱਟਿਆ ਹੋਇਆ ਸੀ, ਜਿਸ ਦੇ ਵਿੱਚ ਕਿ ਗੁਰੂ ਸਾਹਿਬ ਦੇ ਸਰੂਪਾਂ ਨੂੰ, ਗੁਰੂ ਸਾਹਿਬ ਦੀਆਂ ਪੋਥੀਆਂ ਨੂੰ, ਪਾਵਨ ਬਾਣੀ ਨੂੰ ਜਿਵੇਂ ਕਿ ਕੋਈ ਲੀੜੇ ਕੱਪੜੇ ਵੀ ਨਹੀਂ ਬੰਨ੍ਹ ਕੇ ਸਿੱਟਦਾ, ਐਦਾਂ ਰੱਦੀ ਦੇ ਵਾਂਗੂ ਇਹਨਾਂ ਨੇ ਸਿੱਟਿਆ ਹੋਇਆ ਸੀ, ਜਿਸ ਦੇ ਵਿੱਚ ਕਿ ਪਾਟੇ ਪੁਰਾਣੇ ਕੱਪੜੇ ਤੇ ਲਿਬੜੇ ਹੋਏ ਕਛਹਿਰੇ, ਚੱਪਲਾਂ, ਬੂਟ ਜੋ ਕਿ ਮੌਕੇ ਤੇ ਬਰਾਮਦ ਪਾਏ ਗਏ। ਉਸ ਦੇ ਆਧਾਰ ਤੇ ਇਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਸੀ, ਇਹਨਾਂ ਦੀ ਉਸ ਦਿਨ ਅਰੈਸਟ ਪਈ। ਚਲੋ ਜਥੇਬੰਦੀਆਂ ਦਾ ਫੈਸਲਾ ਹੋਇਆ ਕਿ ਗੁਰਮਤਿ ਦੇ ਅਨੁਸਾਰ ਇਹਨਾਂ ਦਾ ਜੋ ਵੀ ਇਹਨਾਂ ਨੂੰ ਸਜ਼ਾ ਲਾਉਣੀ ਹੈ ਵੀ ਉਹ ਤਖਤ ਤੇ ਪੇਸ਼ ਕਰਕੇ ਲਾਈ ਜਾਵੇਗੀ। ਤੇ ਅਸੀਂ ਸਾਰੀਆਂ ਫੌਜਾਂ ਨੇ ਨਾਲ ਲਿਜਾ ਕੇ ਇਹਨਾਂ ਦੋਨਾਂ ਸਿੰਘਾਂ ਨੂੰ ਉੱਥੇ ਤਖਤ ਤੇ ਪੇਸ਼ ਕੀਤਾ। ਤੇ ਹੁਣ ਇਹ ਜਿਹੜੇ ਮਸਲਾ ਗਾ ਤਖਤ ਸ੍ਰੀ ਦਮਦਮਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲ ਰਿਹਾ, ਉਹਨਾਂ ਕੋਲੇ ਇਹ ਮਸਲਾ ਪਹੁੰਚਿਆ ਹੋਇਆ ਗਾ। ਓਨਾ ਚਿਰ ਲਈ ਜਿਹੜੀ ਗੁਰੂ ਘਰ ਦੀ ਦੇਖ ਰੇਖ ਆ ਉਹ ਅਸੀਂ ਆਪਣੇ ਹੱਥ 'ਚ ਲੈਤੀ ਹੋਈ ਹੈ, ਤੇ ਕਿਉਂਕਿ ਉਰੇ ਨਿਤਨੇਮ ਨਹੀਂ ਸੀ ਪਹਿਲਾਂ ਹੋ ਰਿਹਾ, ਹੁਣ ਉਦੋਂ ਦਾ ਨਿਤਨੇਮ ਅਸੀਂ ਆਪ ਪਹਿਰਾ ਕਰਦੇ ਹਾਂ ਤੇ ਬਾਕੀ ਸਾਡੇ ਨਾਲ ਫੌਜ ਉਤਰੀ ਹੋਈ ਆ ਤੇ ਬੁੱਢਾ ਦਲ ਦੇ ਸਿੰਘ ਵੀ ਆਏ ਹੋਏ ਨੇ ਜੀ। ਇਹ ਸਾਰੇ ਸਿੰਘ ਸਾਡਾ ਸਹਿਯੋਗ ਕਰ ਰਹੇ ਨੇ। ਜਿੰਨਾ ਚਿਰ ਕੋਈ ਫੈਸਲਾ ਉੱਪਰੋਂ ਨਹੀਂ ਆ ਜਾਂਦਾ, ਓਨਾ ਚਿਰ ਅਸੀਂ ਜਿਹੜੀ ਸੇਵਾ ਸੰਭਾਲ ਆ ਉਹ ਕਰਦੇ ਰਵਾਂਗੇ, ਕਿਉਂਕਿ ਸਾਡੀ ਸੇਵਾ ਗੀ। ਜੋ ਸਾਡੇ ਤੇ ਆਰੋਪ ਲਾ ਰਹੇ ਨੇ ਵੀ ਨਿਹੰਗ ਸਿੰਘਾਂ ਫੌਜਾਂ ਨੇ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਹੋਰ ਬਾਬਾ ਜੀ ਤੁਹਾਡੇ ਨਾਲ ਆਈ?
ਹਾਂਜੀ, ਸਾਡੇ ਨਾਲ ਬਾਬਾ ਜੀ ਜਥੇਬੰਦੀਆਂ, ਸਾਡੇ ਸਿੰਘ ਸਾਹਿਬਾਨ ਖੜੇ ਨੇ ਜੀ, ਇਹ ਤੁਹਾਨੂੰ ਪਾਉਣਗੇ ਚਾਨਣਾ। ਸਾਡੇ ਜਥੇਦਾਰ ਖੜੇ ਨੇ ਬਾਬਾ ਗੁਰਜੰਟ ਸਿੰਘ ਜੀ ਬੁੱਢਾ ਦਲ ਤੋਂ ਜੀ, ਤੇ ਸਾਡੇ ਸਤਿਕਾਰਯੋਗ ਬਾਬਾ ਜੀ ਖੜੇ ਨੇ ਨਾਲ। ਹਾਂਜੀ।
ਇੱਥੇ ਜਿਵੇਂ ਹੁਣ ਪਤਾ ਲੱਗਿਆ ਸੀਗਾ ਵੀ ਤੁਸੀਂ ਨੇ ਜਿਹੜਾ ਇਹ ਮੋਰਚਾ ਸਾਂਭਿਆ ਸੀਗਾ, ਜਿਸ ਦਿਨ ਤੁਸੀਂ ਆ ਕੇ ਉਹ ਪੋਥੀਆਂ ਸਾਰੀਆਂ ਚੈੱਕ ਕੀਤੀਆਂ ਵੀ ਕਿਸ ਤਰ੍ਹਾਂ ਦੀ ਬੇਅਦਬੀ ਵੱਡੇ ਪੱਧਰ ਤੇ ਹੋਈ ਹੋਈ ਸੀਗੀ, ਤੇ ਉਸ ਤੋਂ ਬਾਅਦ ਕੁਝ ਪਤਾ ਇਹ ਵੀ ਲੱਗਿਆ ਵੀ ਤੁਹਾਨੂੰ ਵੀ ਮਤਲਬ ਕਿ ਇਸ ਘੇਰੇ 'ਚ ਲੈਤਾ ਗਿਆ ਵੀ ਤੁਹਾਡੇ ਤੇ ਪਰਚਾ ਹੋਊਗਾ, ਵੀ ਤੁਸੀਂ ਪੈਸਿਆਂ ਦੀ ਮੰਗ ਕੀਤੀ ਸੀ, ਉਹ ਵੀ ਥੋੜਾ ਜਿਹਾ ਚਾਨਣਾ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ, ਉਹ ਚਾਨਣਾ ਪਾਉਂਦੇ ਆ ਬਾਬਾ ਜੀ। ਉਹ ਬਚਨ ਇਹ ਸੀਗਾ ਜੀ, ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਗੁਰੂ ਘਰ ਦੇ ਨਾਲ ਲੱਗਵਾਂ ਪਲਾਟ ਜੋ ਗੁਰੂ ਘਰ ਦੀ ਆਮਦਨ ਤੋਂ ਬਣਾਇਆ ਗਿਆ ਵੀ ਉਹ ਤਕਰੀਬਨ ਇਹਨਾਂ ਨੇ 20 ਲੱਖ ਰੁਪਏ ਦਾ ਵੇਚਿਆ ਜੀ, ਤਾਂ ਉਹ ਗੱਲ ਮੈਂ ਲਾਈਵ ਮੀਡੀਆ ਦੇ ਸਾਹਮਣੇ ਵੀ ਕਹਿਣਾ, ਜੋ ਆਰੋਪ ਸਾਡੇ ਤੇ ਲਾਏ ਗਏ ਆ ਜਾਂ ਤਾਂ ਉਸ ਚੀਜ਼ ਨੂੰ ਸਿੱਧ ਕਰਨ, ਅਸੀਂ ਆਪਦਾ ਗਲ ਤੱਕ ਕਟਾ ਦਿਆਂਗੇ ਜੇਕਰ ਅਸੀਂ ਇਹਨਾਂ ਤੋਂ ਪੈਸੇ ਮੰਗੇ ਹੋਣ। ਹਾਂ, ਅਸੀਂ ਇਹ ਸ਼ਬਦ ਭਰੇ ਮੀਡੀਆ 'ਚ ਵੀ ਆਖਿਆ ਗਾ ਤੇ ਅੱਜ ਫੇਰ ਦੁਬਾਰਾ ਆਖਦੇ ਹਾਂ, ਤਖਤ ਤੇ ਪੇਸ਼ ਹੋ ਕੇ ਵੀ ਅਸੀਂ ਇਹ ਗੱਲ ਆਖੀ ਸੀ ਵੀ ਜੋ ਪਲਾਟ ਇਹਨਾਂ ਨੇ ਵੇਚਿਆ 20 ਲੱਖ ਦਾ, ਉਸ ਦੇ ਵਿੱਚੋਂ ਅੱਧੀ ਆਮਦਨ ਆ ਜਿਹੜੀ ਉਹ ਇਸ ਗੁਰੂ ਘਰ ਤੇ ਲਾਈ ਜਾਵੇ, ਕਿਉਂਕਿ ਇਸ ਗੁਰੂ ਘਰ ਦੇ ਜਿਹੜੇ ਹਾਲਾਤ ਆ ਉਹ ਅਸੀਂ ਤੁਹਾਨੂੰ ਵੀਡੀਓ ਦਿਖਾ ਸਕਦੇ ਹਾਂ ਜਿੱਦੇ ਅਸੀਂ ਇੱਥੇ ਆਏ ਹਾਂ ਕੀ ਹਾਲਾਤ ਸੀਗੇ ਤੇ ਅੱਜ ਦੇ ਹਾਲਾਤ ਆ ਜਿਹੜੇ ਤੁਸੀਂ ਉਹ ਵੀ ਦੇਖ ਲਿਓ। ਗੁਰੂ ਘਰ ਨੂੰ ਬਹੁਤ ਲੋੜ ਆ ਜੀ।
ਬਾਬਾ ਜੀ, ਜਿਹੜਾ ਉਹ ਪਲਾਟ ਸੀਗਾ, ਜਿਹੜਾ ਉਹ ਪਲਾਟ ਦੀ ਗੱਲ ਕਰਦੇ, ਜਿਹੜਾ ਇਹਨਾਂ ਨੇ ਵੇਚਿਆ ਉਹ ਪਲਾਟ ਗੁਰੂ ਮਹਾਰਾਜ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਲੈਤਾ ਗਿਆ ਸੀ ਜਾਂ ਉਹਨਾਂ ਨੇ ਆਪਦੀ ਕਮਾਈ ਦਾ ਲੈਤਾ ਸੀ?
ਉਹ ਸੁਣਨ ਦੇ ਵਿੱਚ ਸੰਗਤ, ਕਿਉਂਕਿ ਜਿੱਦੇ ਦੇ ਨਿਤਨੇਮ ਕਰਦੇ ਜੀ, ਸੰਗਤ ਨਾਲ ਵੀ ਰਾਬਤਾ ਹੁੰਦਾ, ਸੰਗਤ ਆਉਂਦੀ ਜਾਂਦੀ ਹੈ। ਜੋ ਗੱਲ ਸਾਨੂੰ ਪਤਾ ਲੱਗੀ ਹੈ ਜੀ, ਉਹ ਕੁਛ ਪੈਸਾ ਸੰਗਤ ਨੇ ਦਿੱਤਾ ਸੀਗਾ ਤੇ ਅਰਦਾਸਾ ਸੀ ਜਿਹੜਾ ਗੁਰੂ ਸਾਹਿਬ ਮੂਹਰੇ ਇਹਨਾਂ ਨੇ ਕੀਤਾ ਸੀ ਪ੍ਰੀਤਮ ਸਿੰਘ ਜੀ ਨੇ, ਵੀ ਇਹ ਪਲਾਟ ਹੈ ਜਿਹੜਾ ਆਪਾਂ ਸੰਗਤ ਦੀ ਮਾਇਆ ਨਾਲ ਇਕੱਠੀ ਕਰਕੇ ਇਹਨਾਂ ਨੇ ਲੈਤਾ, ਵੀ ਇੱਥੇ ਗੁਰੂ ਘਰ ਬਹੁਤ ਵਧੀਆ ਬਣਾਵਾਂਗੇ, ਆਪਾਂ ਨੂੰ ਜਗ੍ਹਾ ਦੀ ਹੋਰ ਲੋੜ ਆ। ਪਰ ਜਦੋਂ ਸੰਗਤ ਨੇ ਇਸ ਚੀਜ਼ ਦਾ ਬਾਬਾ ਜੀ ਨਾਲ ਬਚਨ ਕੀਤਾ ਵੀ ਬਾਬਾ ਜੀ ਅਸੀਂ ਤੁਹਾਨੂੰ ਪੈਸੇ ਦੇਣੇ ਵੀ ਤੁਸੀਂ ਗੁਰੂ ਘਰ ਬਣਾਓ, ਤਾਂ ਉਹ ਇਸ ਗੱਲ ਤੋਂ ਮੁੱਕਰ ਗਿਆ ਕਿ ਇਹ ਮੇਰੀ ਨਿੱਜੀ ਪ੍ਰਾਪਰਟੀ ਹੈ ਤੇ ਉਸਨੇ ਜਿਹੜੀ ਉਹ ਪਲਾਟ ਦੀ ਰਜਿਸਟਰੀ ਸੀ ਉਹ ਆਪਣੇ ਨਾਮ ਕਰਵਾ ਲਈ ਸੀ, ਕਿਉਂਕਿ ਉਸ ਤੋਂ ਬਾਅਦ ਉਹਨੇ ਇਕੱਲੇ ਨਹੀਂ ਵੇਚਿਆ, ਨਾ ਤਾਂ ਇਹਦੇ 'ਚ ਸੰਗਤ ਦਾ ਰੋਲ ਆ ਤੇ ਨਾ ਹੀ ਮਿਲਖਾ ਸਿੰਘ ਦਾ ਰੋਲ ਆ, ਕਿਉਂਕਿ ਜਿਹੜਾ ਵੇਚਿਆ ਪਲਾਟ ਉਹ ਬਾਬਾ ਪ੍ਰੀਤਮ ਸਿੰਘ ਨੇ ਵੇਚਿਆ ਗਾ। ਤੇ ਸੰਗਤ ਜਿਹੜੀ ਆ ਗੁਰੂ ਘਰ ਨੂੰ ਬਹੁਤ ਪ੍ਰੇਮ ਕਰਦੀ ਹੈ ਤੇ ਉਹ ਬਣਾਉਣਾ ਚਾਹੁੰਦੀ ਸੀ, ਪਰ ਪ੍ਰੀਤਮ ਸਿੰਘ ਹੋਣਾਂ ਨੇ ਇੱਥੋਂ ਜਿਹੜੀ ਸਹੁੰ ਖਾਧੀ ਸੀ, ਅਰਦਾਸ ਕੀਤੀ ਸੀ ਗੁਰੂ ਸਾਹਿਬ ਮੂਹਰੇ, ਉਹ ਅਰਦਾਸ ਤੋਂ ਵੀ ਝੂਠੇ ਪਏ ਨੇ ਤੇ ਉਹਨਾਂ ਨੇ ਸੰਗਤ ਨੂੰ ਇਨਕਾਰ ਕਰ ਦਿੱਤਾ ਕਿ ਅਸੀਂ ਜਿਹੜਾ ਪੈਸਾ ਗਾ ਉਹ ਗੁਰੂ ਘਰ ਤੇ ਨਹੀਂ ਲਾ ਸਕਦੇ, ਵੀ ਇਹ ਮੇਰੀ ਨਿੱਜੀ ਪ੍ਰਾਪਰਟੀ ਸੀ ਤੇ ਮੈਂ ਆਪਣੀ ਪ੍ਰਾਪਰਟੀ ਵੇਚੀ ਆ, ਨਾ ਕਿ ਗੁਰੂ ਘਰ ਦੀ।
ਹੁਣ ਅੱਜ ਜਿਹੜੇ ਅੱਜ ਵੀ ਦੁਬਾਰੇ ਜਥੇਬੰਦੀਆਂ ਆਈਆਂ ਨੇ, ਅੱਜ ਕੀ ਫੈਸਲਾ ਲਿੱਤਾ ਗਿਆ?
ਹਾਂਜੀ, ਜੋ ਅੱਜ ਜਥੇਬੰਦੀਆਂ ਜੀ, ਜੋ ਸਾਡੇ ਤੇ ਇਲਜ਼ਾਮ ਲਾਏ ਗਏ ਸੀਗੇ ਵੀ ਭਗਤ ਸਿੰਘ ਹੁਣੀ ਉੱਥੇ ਕਬਜ਼ਾ ਕਰਦੇ ਆ ਜਾਂ ਸਾਡੇ ਜਥੇਦਾਰ ਬਾਬਾ ਪਰਮਜੀਤ ਸਿੰਘ ਜੀ ਕੈਰੇ ਤੇ ਸਾਡੇ ਜਥੇਦਾਰ ਬਾਬਾ ਵਰਮਾ ਸਿੰਘ ਜੀ, ਕਿਉਂਕਿ ਉਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ ਗਾ, ਜੋ ਅਸੀਂ ਇਹ ਬੇਅਦਬੀ ਦਾ ਪਰਦਾ ਫਾਸ਼ ਕੀਤਾ ਗਾ, ਕਿਉਂਕਿ ਇਹ ਕਾਫੀ ਲੰਮੇ ਸਮੇਂ ਤੋਂ ਬੇਅਦਬੀ ਹੈ ਜਿਹੜੀ ਹੋ ਰਹੀ ਸੀ ਤੇ ਗੁਰੂ ਸਾਹਿਬ ਨੇ ਕੋਈ ਸਾਡੀ ਚਲੋ ਸੇਵਾ ਲਾਈ, ਸਾਡੇ ਤੱਕ ਉਹ ਪਹੁੰਚ ਹੋਈ ਉਹਨਾਂ ਦੀ, ਤਾਂ ਅਸੀਂ ਇਹਦਾ ਪਰਦਾ ਫਾਸ਼ ਕੀਤਾ, ਪ੍ਰਸ਼ਾਸਨ ਤੱਕ ਪਹੁੰਚ ਕਰੀ ਆ। ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਵੀ ਗੁਰੂ ਘਰ ਨੂੰ ਦੱਬਣਾ ਚਾਹੁੰਦੇ ਨੇ, ਗੁਰੂ ਘਰ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਜਦ ਕਿ ਜੋ ਇਲਜ਼ਾਮ ਲਾਉਣ ਵਾਲੇ ਆ, ਉਹਨਾਂ ਨੂੰ ਇਹ ਵੀ ਤਾਂ ਪਤਾ ਹੈ ਕਿ ਅਸੀਂ ਆਪਣੀ ਕਿਰਤ ਕਰਨ ਵਾਲੇ ਸਿੰਘ ਆ। ਹਾਂ, ਜੇਕਰ ਗੁਰੂ ਸਾਹਿਬ ਦੀ ਸੇਵਾ ਸੰਭਾਲ ਇੱਥੇ ਨਹੀਂ ਸਹੀ ਤਰੀਕੇ ਨਾਲ ਹੋ ਰਹੀ ਸੀ, ਸੇਵਾ ਸੰਭਾਲ ਅਸੀਂ ਖੁਦ ਕਰ ਰਹੇ ਹਾਂ। ਜਿਸ ਨੂੰ ਕਬਜ਼ਾ ਹੀ ਕਹਿੰਦੇ ਨੇ, ਉਹਨਾਂ ਦੇ ਨਜ਼ਰੀਏ 'ਚ ਤਾਂ ਇਹ ਕਬਜ਼ਾ ਹੀ ਸਹੀ, ਫਿਰ ਸੇਵਾ ਸੰਭਾਲ ਤਾਂ ਭਾਈ ਅਸੀਂ ਕਰਾਂਗੇ, ਕਿਉਂਕਿ ਜੇ ਤੁਸੀਂ ਆਪ ਤਾਂ ਛੱਡ ਕੇ ਗੁਰੂ ਸਾਹਿਬ ਨੂੰ ਭੱਜ ਗਏ, ਅਸੀਂ ਤੁਹਾਡੇ ਵਰਗਿਆਂ 'ਚੋਂ ਨਹੀਂ ਹੈਗੇ ਵੀ ਇੱਥੇ ਬੇਅਦਬੀ ਹੋ ਗਈ ਤੇ ਸਾਨੂੰ ਇਸ ਗੱਲ ਦਾ ਪਤਾ ਗਾ ਤੇ ਅੱਜ ਅਸੀਂ ਗੁਰੂ ਘਰ ਨੂੰ ਜਿੰਦਾ ਮਾਰ ਕੇ ਅਸੀਂ ਵੀ ਤੁਹਾਡੇ ਵਾਂਗੂ ਚਾਲਾਂ ਮਾਰ ਜਾਈਏ, ਉਹ ਕੰਮ ਸਾਡੇ ਖੂਨ 'ਚ ਨਹੀਂ ਹੈਗਾ। ਅਸੀਂ ਗੁਰੂ ਸਾਹਿਬ ਦੀ ਸੇਵਾ ਕਰ
ਅੱਜ ਫੈਸਲਾ ਕੀ ਹੋਇਆ ਬਾਬਾ ਜੀ? ਅੱਜ ਜਿਹੜੀ ਕਮੇਟੀਆਂ ਆਈਆਂ, ਜਥੇਬੰਦੀਆਂ ਆਈਆਂ, ਅੱਜ ਕੀ ਫੈਸਲਾ?
ਅੱਜ ਜਥੇਬੰਦੀਆਂ ਨੇ ਇਹੀ ਫੈਸਲਾ ਹੋਇਆ ਜੀ, ਕਿਉਂਕਿ ਉਹਨਾਂ ਨੂੰ ਅਸੀਂ ਸਾਬਤ ਕਰਵਾਇਆ ਵੀ ਜੋ ਸਾਡੇ ਤੇ ਆਰੋਪ ਲਾਇਆ ਵੀ ਉਹ ਬਿਲਕੁਲ ਨਜਾਇਜ਼ ਆਰੋਪ ਲਾਏ ਗਏ, ਝੂਠੇ ਆਰੋਪ ਨੇਗੇ, ਵੀ ਸਾਡਾ ਨਾ ਹੀ ਇੱਥੇ ਕੋਈ ਕਬਜ਼ਾ ਗਾ, ਸੇਵਾ ਸੰਭਾਲ ਆ ਜਿਹੜੀ ਉਹ ਅਸੀਂ ਜ਼ਰੂਰ ਕਰ ਰਹੇ ਹਾਂ। ਤੇ ਉਹ ਜਥੇਬੰਦੀਆਂ ਨੇ ਵੀ ਪਰਵਾਹ ਨਾ ਕਹਿੰਦੇ ਵੀ ਭਾਈ ਉਹਨਾਂ ਨੇ ਕਿਉਂਕਿ ਸੰਗਤ ਤੋਂ ਪੁੱਛਿਆ ਵੀ ਉਰੇ ਭਾਈ ਹੁਣ ਨਿਤਨੇਮ ਹੋ ਰਿਹਾ, ਉਹ ਸੰਗਤ ਦੱਸਦੀ ਆ, ਲੈਬ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਸੀਂ ਨਿਤਨੇਮ ਆ ਜਿਹੜਾ ਡੇਲੀ ਪਹਿਰਾ ਕਰਦੇ ਹਾਂ ਨਿਤਨੇਮ ਦਾ ਸੁਬਾਹ ਸ਼ਾਮ ਦੇ ਦਾ, ਤੇ ਸੰਗਤ ਨੂੰ ਇਸ ਚੀਜ਼ ਨਾਲ ਆਉਣਾ ਜਾਣਾ ਖੁਸ਼ੀ ਹੋਈ ਆ। ਕਹਿੰਦੇ ਬਾਬਾ ਜੀ ਇੱਥੇ ਪਹਿਲਾਂ ਨਿਤਨੇਮ ਵੀ ਨਹੀਂ ਸੀ ਹੁੰਦਾ ਤੇ ਹੁਣ ਉਹ ਨਿਤਨੇਮ ਹੋਣ ਕਰਕੇ ਸੰਗਤ ਚਲੋ ਖੁਸ਼ੀ ਦੀ ਲਹਿਰ ਆ ਵੀ। ਇਸ ਕਰਕੇ ਜੋ ਜਥੇਬੰਦੀਆਂ ਅੱਜ ਆਈਆਂ ਨੇ ਉਹਨਾਂ ਨੇ ਸਾਰੀ ਸੱਚਾਈ ਆ ਦੇਖੀ ਆ, ਉਹ ਆਰੋਪ ਜਿਹੜੇ ਸਾਡੇ ਤੇ ਲਾਏ ਗਏ ਸੀ ਉਹ ਜਥੇਬੰਦੀਆਂ ਨੇ ਦੇਖਿਆ ਵੀ ਝੂਠੇ ਆਰੋਪ ਨੇ ਤੇ ਭਗਤ ਸਿੰਘ ਹੁਣ ਉਰੇ ਜਿਹੜੀ ਆ ਸੇਵਾ ਸੰਭਾਲ ਕਰ ਰਹੇ ਨੇ।
ਬਾਬਾ ਜੀ, ਕੀ ਲੱਗਦਾ ਹੈ, ਜਿਵੇਂ ਹੁਣ ਬੇਅਦਬੀਆਂ ਨਿੱਤ ਨਿੱਤ ਹੋ ਰਹੀਆਂ ਨੇ, ਨਿੱਤ ਵੱਡੇ ਪੱਧਰ ਤੇ ਹੋ ਰਹੀਆਂ ਨੇਗੀਆਂ। ਚਲੋ ਆਮ ਬੰਦਾ ਕਰ ਜੇ, ਜਦੋਂ ਕੋਈ ਕਹਿ ਦਿੰਦਾ ਯਾਰ ਕੋਈ ਬੇਅਦਬੀ, ਇਹ ਬੰਦਾ ਪਾਗਲ ਕਰ ਗਿਆ, ਇਹ ਬੰਦਾ ਮੈਂਟਲੀ ਅਪਸੈਟ ਸੀਗਾ, ਜਾਂ ਇਹ ਬੰਦਾ ਕੋਈ ਇਹਨੂੰ ਕੋਈ ਟੈਨਸ਼ਨ ਸੀ, ਇਹ ਤਾਂ ਕਰ ਗਿਆ। ਪਰ ਜਿਹੜਾ ਇੱਕ ਗੁਰੂ ਦਾ ਵਜ਼ੀਰ ਬੇਅਦਬੀ ਕਰ ਜੇ, ਉਹਦੇ ਬਾਰੇ ਕੀ ਕਹੋ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਾਂ ਜੀ ਮੰਨ ਜੇ ਗੁਰੂ ਘਰ ਦਾ ਵਜ਼ੀਰ ਹੀ ਕਰਦਾ ਜੀ, ਉਹ ਫਿਰ ਗਾਹਾਂ ਕਿਸੇ ਨੂੰ ਕੀ ਨਸੀਹਤ ਦਊਗਾ, ਕਿਸੇ ਨੂੰ ਕੀ ਸਿੱਖਿਆ ਦਊਗਾ? ਉਹ ਤਾਂ ਜੀ ਦੋਸ਼ੀ ਆ, ਜ਼ਿਆਦੇ ਬਹੁਤ ਗੁਨਾਹਗਾਰ ਦੋਸ਼ੀ ਆ ਕਿ ਜਿੰਨਾ ਵੀ ਅਸੀਂ ਕਹੇ ਸਾਡੇ ਕੋਲ ਲਫ਼ਜ਼ ਹੀ ਨਹੀਂ ਕਿ ਵੀ ਐਡਾ ਵੱਡਾ ਦੋਸ਼ੀ ਹੈਗਾ ਉਹ। ਤੇ ਉਹਨਾਂ ਦਾ ਜੀ ਬਣਦੀ ਕਾਰਵਾਈ, ਉਹ ਤੇ ਸਜ਼ਾ ਨੂੰ ਮਿਲਣੀ ਚਾਹੀਦੀ ਜੀ। ਇਹ ਜਿਹੇ ਨੂੰ ਤਾਂ ਸੱਥ ਵਿੱਚ ਖੜਾ ਕੇ ਗੋਲੀ ਮਾਰਦੇ, ਜਿਹੜਾ ਬੰਦਾ ਇਹੋ ਜਿਹਾ ਉਹ ਟੱਕਰੇ ਡੱਕਰੇ ਕਰਦੇ ਇਹ ਜਿਹੇ ਨੂੰ ਤਾਂ, ਜਾਂ ਫਿਰ ਬੁੱਢੇ ਦਲ ਨੂੰ ਦੇ ਦੇਣਾ ਵਾਪਸ ਸਭ ਨੂੰ। ਹਾਂ ਜੀ, ਬਾਕੀ ਜੀ ਜਿਹੜੇ ਇਹਨਾਂ ਦੋਨਾਂ ਨੇ ਜਿਹੜੀ ਕਰੀ ਹੈਗੀ, ਬੇਅਦਬੀ ਕਰੀ ਹੈਗੀ, ਮਿਲਖਾ ਸਿੰਘ ਤੇ ਪ੍ਰੀਤਮ ਸਿੰਘ, ਇਹ ਦੋਨੇ ਇਹਦੇ ਵਿੱਚ ਦੋਸ਼ੀ ਨੇਗੇ। ਕਿਉਂਕਿ ਇਹਨਾਂ ਨੇ ਇੱਕ ਨੇ ਗਲਤੀ ਕਰੀ ਆ, ਦੂਜੇ ਨੇ ਉਹਦੀ ਛਪਾਈ ਆ ਗਲਤੀ, ਤੇ ਦੋਨੇ ਦੋਸ਼ੀ ਹੋ ਗਏ, ਛਪਾਉਣ ਵਾਲਾ ਵੀ ਆ ਤੇ ਕਰਨ ਵਾਲਾ ਵੀ ਹੈਗਾ। ਤੇ ਉਸ ਤੋਂ ਬਾਅਦ ਜੀ ਇਹਨਾਂ ਤੇ ਬਣਦੀ ਕਾਰਵਾਈ ਅਸੀਂ ਮੰਗਦੇ ਆਂਗੇ। ਸ੍ਰੀ ਦਮਦਮਾ ਸਾਹਿਬ ਤਖਤ ਤੋਂ ਵੀ ਅਸੀਂ ਇਹ ਮੰਗ ਕਰਦੇ ਆਂਗੇ ਤੇ ਆਸ ਵੀ ਕਰਦੇ ਆਂਗੇ ਸਾਨੂੰ, ਸਾਡੇ ਗੁਰੂ ਨੂੰ, ਸਾਨੂੰ ਇਨਸਾਫ ਮਿਲੂਗਾ।
ਬਾਬਾ ਜੀ, ਪਿਛਲੇ ਦਿਨੀ ਇੱਥੇ ਬੇਅਦਬੀ ਹੋਈ ਇਸ ਗੁਰਦੁਆਰਾ ਜਿਹੜੇ ਸਥਾਨ ਤੇ ਤੁਸੀਂ ਖੜੇ ਹੋ, ਤੇ ਕਿਸ ਤਰ੍ਹਾਂ ਦੇ ਫੈਸਲੇ ਅੱਜ ਦੁਬਾਰੇ ਜਥੇਬੰਦੀਆਂ ਇੱਥੇ ਦੁਬਾਰੇ ਪਹੁੰਚੀਆਂ ਨੇਗੀਆਂ, ਕੀ ਫੈਸਲਾ ਲਿਆ ਗਿਆ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫੈਸਲਾ ਤਾਂ ਕੋਈ ਗੱਲ ਲਵੀ ਨਹੀਂ ਲੱਗੀ ਅਜੇ ਤਾਂ ਕੋਈ। ਮੈਂ ਤਾਂ ਜਿਹੜਾ ਤਖਤ ਸਾਹਿਬ ਰਿਪੋਰਟ ਗਈ ਹੋਈ ਹੈ, ਜਿਹੜੇ ਬੰਦੇ ਖਿਲਾਫ ਗਈ ਹੈ, ਪ੍ਰੀਤਮ ਸਿੰਘ ਦੇ ਖਿਲਾਫ, ਉਹਦੇ ਕੁਕਰਮ ਐਡੇ ਗੰਦੇ ਹੈ, ਉਹਨੇ ਕੰਮ ਹੀ ਇੰਨੇ ਗੰਦੇ ਕੀਤੇ, ਉਹ ਗੁਰਦੁਆਰਾ ਸਾਹਿਬ ਦੇ ਰਹਿਣ ਦੇ ਲਾਇਕ ਨਹੀਂ ਹੈਗਾ। ਕਿਉਂਕਿ ਪਹਿਲਾਂ ਤਾਂ ਗੁਰਬਾਣੀ ਦੀ ਬੇਅਦਬੀ, ਫਿਰ ਗੁਰੂ ਘਰ ਦੀ ਮਰਿਆਦਾ ਦੀ ਬੇਅਦਬੀ ਉਹਨੇ ਬਹੁਤ ਜ਼ਿਆਦਾ ਕੀਤੀ ਹੈ। ਉਹਦੇ ਕੁਕਰਮਾਂ ਦੇ ਪ੍ਰੂਫ ਸਾਡੇ ਕੋਲ ਪਏ ਨੇ। ਉਹ ਤਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਰਹਿਣ ਦੇ ਲਾਇਕ ਨਹੀਂ ਸੀ। ਪੰਜ ਤਖਤਾਂ, ਪੰਜ ਪਿਆਰਿਆਂ ਸਾਹਿਬਾਨਾਂ ਦੀ ਬੇਨਤੀ ਕਰਦੇ ਹਾਂ, ਤਖਤ ਸ੍ਰੀ ਦਮਦਮਾ ਸਾਹਿਬ ਬੇਨਤੀ ਕਰਦੇ ਹਾਂ ਪੰਜ ਪਿਆਰੇ ਸਾਹਿਬਾਨਾਂ ਨੂੰ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹ ਰਵੇ ਜਿਹਦੀ ਮਰਜ਼ੀ ਘਰ ਰਹੇ। ਚਲੋ ਸਾਨੂੰ ਪਤਾ ਵੀ ਉਹਨੂੰ ਕੁਝ ਬੰਦੇ ਸ਼ਹਿ ਦੇ ਰਹੇ ਨੇ, ਕੁਝ ਬੰਦੇ ਪੈਸੇ ਲਾਲਚ ਵਸ ਹੋ ਕੇ ਉਹਨੂੰ ਆਪਣੇ ਸਥਾਨ ਤੇ ਰੱਖਣ ਦੀਆਂ ਕੋਸ਼ਿਸ਼ਾਂ ਕਰ, ਸਾਡੇ ਖਿਲਾਫ ਬੜਾ ਕੂੜ ਪ੍ਰਚਾਰ ਕੀਤਾ ਜਾਂਦਾ ਹੈ। ਸੋ ਅਸੀਂ ਉਹਨੂੰ ਰੰਗੇ ਹੱਥੀਂ ਫੜਿਆ, ਸਾਰਾ ਕੁਝ ਫੜਿਆ ਹੈ, ਸਾਰੇ ਪ੍ਰੂਫ ਸਾਡੇ ਕੋਲ ਨੇ, ਕਿਵੇਂ ਬੇਅਦਬੀ ਕੀਤੀ ਹੈ, ਕਿਵੇਂ ਸਾਰਾ ਕੁਝ ਕੀਤਾ ਹੈ। ਸੋ ਅਸੀਂ ਤਖਤ ਸਾਹਿਬ ਤੋਂ ਬੇਨਤੀ ਕਰਦੇ ਹਾਂ ਪੰਜ ਪਿਆਰੇ ਸਾਹਿਬਾਨਾਂ ਨੂੰ ਕਿ ਇਹ ਫੈਸਲਾ ਤੁਸੀਂ ਬੜੀ ਗੰਭੀਰਤਾ ਨਾਲ ਲਓ, ਨਹੀਂ ਸਾਡੀ ਵਿਸ਼ਵਾਸ ਟੁੱਟ ਜੂਗਾ। ਜਿਵੇਂ ਪੰਜਾਬ ਸਰਕਾਰ ਤੋਂ ਸਾਡਾ ਵਿਸ਼ਵਾਸ ਟੁੱਟਿਆ ਪਿਆ ਵੀ ਇਹ ਪੰਜਾਬ ਦੇ ਵਿੱਚ ਹੋਈਆਂ ਬੇਅਦਬੀਆਂ ਦਾ ਇਨਸਾਫ ਨਹੀਂ ਦਿੱਤਾ, ਸਾਡਾ ਕਿ ਸ਼੍ਰੋਮਣੀ ਕਮੇਟੀ ਤੋਂ ਵਿਸ਼ਵਾਸ ਨਾ ਟੁੱਟ ਜਾਏ ਕਿਤੇ। ਅਸੀਂ ਇਹ ਬੇਨਤੀ ਕਰਦੇ ਹਾਂ।
ਬਾਬਾ ਜੀ, ਜਿਵੇਂ ਹੁਣ ਇਹ ਇੱਕ ਵਜ਼ੀਰ ਵੱਲੋਂ ਇੱਕ ਗੁਰੂ ਮਹਾਰਾਜ ਦੇ ਸੇਵਾਦਾਰ ਵੱਲੋਂ ਬੇਅਦਬੀ ਕੀਤੀ ਗਈ ਹੈ। ਜਦੋਂ ਆਪਾਂ ਆਮ ਜਿਹੜੀਆਂ ਜਦੋਂ ਵੀਡੀਓ ਦੇਖਦੇ ਹਾਂ ਜਿੱਥੇ ਬੇਅਦਬੀ ਹੁੰਦੀ ਹੈ, ਉੱਥੇ ਦੇਖਦੇ ਹਾਂ ਵੀ ਇਹ ਬੰਦਾ ਮੈਂਟਲੀ ਅਪਸੈਟ ਸੀਗਾ, ਜਾਂ ਇਹਦੇ ਦਿਮਾਗ 'ਚ ਫਰਕ ਸੀ। ਲੋਕ ਵੀ ਕਹਿੰਦੇ ਨੇ, ਉੱਥੋਂ ਦੇ ਹੋਰ ਵੀ ਲੋਕ ਜਿਹੜੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਕਹਿੰਦੇ ਆ, ਪਰ ਇਹ ਇੱਕ ਚੰਗਾ ਭਲਾ ਬੰਦਾ ਇਸ ਤਰ੍ਹਾਂ ਦੀ ਬੇਅਦਬੀ ਕਰਦੇ ਤਾਂ ਕਿੱਡੀ ਇੱਕ ਲਾਹਨਤ ਵਾਲੀ ਗੱਲ।
ਇਹ ਉਹ ਮੈਂ ਤਾਂ ਕਹਿੰਦਾ ਜਿੰਨਾ ਕੁਛ ਕਿਹਾ ਜਾਵੇ ਉਨੀ ਘੱਟ ਸ਼ਬਦ ਘੱਟ ਹੋਣਗੇ, ਕਿਉਂਕਿ 60-65 ਸਾਲ ਦਾ ਤਜਰਬਾ ਗ੍ਰੰਥੀ ਦਾ, ਪਰ ਫਿਰ ਵੀ ਇਹੋ ਜਿਹੀ ਕਰਤੂਤ ਕਰ ਗਿਆ, ਸਾਨੂੰ ਉਮੀਦ ਨਹੀਂ ਸੀ ਵੀ ਇਹ ਕਰੂਗਾ ਇਹ। ਤੇ ਇਹੋ ਜਿਹੇ ਬੰਦੇ ਤਾਂ ਚੌਂਕ ਚੜਾ ਗੋਲੀ ਮਾਰਨੀ ਚਾਹੀਦੀ ਹੈਗੀ।
ਬਾਬਾ ਜੀ, ਹੁਣ ਇੱਕ ਗੱਲ ਹੋਰ ਵੀ ਹੈ, ਤੁਸੀਂ ਵੀ ਪਹੁੰਚੇ ਹੋ, ਜਥੇਬੰਦੀਆਂ ਹੋਰ ਵੀ ਪਹਿਲਾਂ ਹੀ ਪਹੁੰਚੀਆਂ ਸੀ, ਉਹਨਾਂ ਤੇ ਇੱਕ ਇਲਜ਼ਾਮ ਵੀ ਬਹੁਤ ਵੱਡਾ ਲਾਇਆ ਗਿਆ। ਇਹ ਅਸੀਂ ਬਹੁਤ ਥਾਂ ਤੇ ਦੇਖਿਆ ਵੀ ਜਦੋਂ ਕੋਈ ਫੈਸਲਾ ਕਰਾਉਣ ਆਉਂਦਾ ਹੈ ਜਾਂ ਉੱਥੇ ਅਗਲਾ ਉਹਨਾਂ ਨੂੰ ਫੜਨ ਆਉਂਦਾ ਹੈ ਚੋਰਾਂ ਨੂੰ, ਤਾਂ ਉਹਨਾਂ ਤੇ ਇੱਕ ਇਲਜ਼ਾਮ ਲਾਇਆ ਜਾਂਦਾ ਵੀ ਇਹ ਪੈਸੇ ਮੰਗਦੇ। ਇੱਥੇ ਵੀ ਇਹੀ ਗੱਲ
ਇਹ ਅਸਲ ਗੱਲ ਇਹ ਸੀ ਵੀ ਇੱਥੇ ਨਾ ਭਾਈ ਭਗਤ ਸਿੰਘ ਨੇ ਕਿਹਾ ਸੀਗਾ ਵੀ ਬਾਬੇ ਨੇ ਪਲਾਟ ਵੇਚਿਆ ਗੁਰੂ ਘਰ ਦੇ ਨਾਲ ਲੱਗਾ ਪਲਾਟ, ਵੀ ਇਹਨੇ ਗੁਰੂ ਘਰ ਉਗਰਾਹੀ ਇਕੱਠੀ ਕਰਕੇ ਲਿਆ ਪਲਾਟ, ਉਹ ਵੀ ਜ਼ਿਆਦਾ ਨਹੀਂ ਲਾਉਂਦਾ, ਜੇ ਤੂੰ 5 ਲੱਖ ਖਾਣਾ ਖਾ ਲੈ, ਬਾਕੀ ਤਾਂ ਗੁਰੂ ਘਰ ਤੇ ਲਾਏ ਤੂੰ। ਗੁਰੂ ਘਰ ਦੀ ਹਾਲਾਤ ਦੇਖੋ ਜੀ, ਕਮਰਾ ਬਣਿਆ ਹੈ, ਇੱਥੇ ਕੋਈ ਪ੍ਰਬੰਧ ਨਹੀਂ ਹੈ, ਯੋਗ ਪ੍ਰਬੰਧ ਨਹੀਂ ਕੋਈ ਵੀ, ਉਹ ਪੈਸਾ ਤਾਂ ਘੱਟੋ ਘੱਟ ਲਾ। ਗੁਰੂ ਘਰ ਦੇ ਉਗਰਾਹੀਆਂ ਇਕੱਠੀਆਂ ਕਰ ਕਰ ਉਹ ਪੈਸਾ ਤਾਂ ਛਕ ਗਿਆ, ਪੈਸਾ ਤਾਂ ਵਰਤ ਲਿਆ, ਪਰ ਗੁਰੂ ਘਰ ਦਾ ਕਰਿਆ ਕੱਖ ਨਹੀਂ। ਉਹ ਪੈਸਾ ਗੁਰੂ ਘਰ ਖਾਤਰ ਮੰਗਿਆ, ਨਾ ਕਿ ਕਿਸੇ ਨੇ ਆਪਦੇ ਖਾਤਰ ਮੰਗਿਆ। ਉਹ ਮੰਗ ਭਗਤ ਸਿੰਘ ਨੇ ਗੱਲ ਕਹੀ ਸੀ। ਰਾਜਵਿੰਦਰ ਸਿੰਘ ਘਰਾਂਗਣੇ ਵਾਲੇ ਨੂੰ ਫਤੂਰ ਚੜ੍ਹਿਆ, ਅੱਜ ਤੱਕ ਨਸ਼ਾ ਚੜ੍ਹਿਆ ਤਖਤ ਸਾਹਿਬ ਜੀ ਜਥੇਦਾਰੀ ਲੈਣ ਦਾ, ਉਹ ਕਰਵਾ ਰਿਹਾ ਸਾਰਾ ਕੁਛ।
ਹੁਣ ਕੀ ਹੁਣ ਅਗਲਾ ਫੈਸਲਾ ਬਾਬਾ ਜੀ ਕੀ ਹੈ? ਕਿਉਂਕਿ ਅੱਜ
ਅਗਲਾ ਫੈਸਲਾ ਅਸੀਂ ਦੇਖਾਂਗੇ, ਅਸੀਂ ਪਰਚਾ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਰ ਰਹੇ ਹਾਂ ਕਾਰਵਾਈ।
ਹਾਂਜੀ ਸਿੰਘ ਸਾਹਿਬ ਜੀ, ਅੱਜ ਤੁਸੀਂ ਗੁਰਦੁਆਰਾ ਸਾਹਿਬ ਇੱਥੇ ਬਰਨਾਲੇ ਵਿੱਚ ਪਹੁੰਚੇ ਹੋ ਜੀ। ਇੱਥੇ ਪਿਛਲੇ ਦਿਨੀਂ ਜੋ ਨਿਤਨੇਮ ਦੀਆਂ ਪੋਥੀਆਂ ਦੀ ਜਿਹੜੀ ਬੜੀ ਬੇਅਦਬੀ ਸੀ, ਬੜੀ ਮੰਦਭਾਗੀ ਘਟਨਾ ਵਾਪਰੀ ਸੀ, ਆਪ ਜੀ ਇੱਥੇ ਪਹੁੰਚੇ ਹੋ। ਸੋ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਕਨ੍ਹਈਆ ਗ੍ਰੰਥੀ ਸਭਾ ਦੇ ਸਰਪ੍ਰਸਤ ਭਾਈ ਦਾਰਾ ਸਿੰਘ ਅਕਲੀਆ। ਸਾਨੂੰ ਪਤਾ ਲੱਗਿਆ ਸੀਗਾ ਵੀ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਰਨਾਲੇ ਕੁਝ ਦਿਨ ਪਹਿਲਾਂ ਕੋਈ ਪੇਟੀ ਦੇ ਵਿੱਚ ਪੋਥੀਆਂ ਤੇ ਗ੍ਰੰਥ ਬਾਬਾ ਪ੍ਰੀਤਮ ਸਿੰਘ ਜੀ ਵੱਲੋਂ ਜਿੰਦਾ ਲਾ ਕੇ ਰੱਖੇ ਗਏ ਸੀ। ਸੋ ਜਥੇਬੰਦੀਆਂ ਵੱਲੋਂ ਕਾਰਵਾਈ ਪਾਈ ਗਈ, ਜਿਸ ਦੇ ਵਿੱਚ ਉਹ ਜਿੰਦਾ ਖੁਲ੍ਹਵਾ ਕੇ ਪੋਥੀਆਂ ਨੂੰ ਜਦੋਂ ਕਢਵਾਇਆ ਗਿਆ ਤਾਂ ਉਹਦੇ ਵਿੱਚ ਬੇਅਦਬੀ ਬਹੁਤ ਜ਼ਿਆਦਾ ਹੋਈ ਹੋਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਪਜਾਮੇ ਵੀ ਪੁਰਾਣੇ ਸੀਗੇ ਤੇ ਹੋਰ ਬਹੁਤ ਸਾਰਾ ਲੀੜਾ ਕੱਪੜਾ ਉਹਦੇ ਵਿੱਚ, ਕਛਹਿਰੇ ਵਗੈਰਾ, ਜੁੱਤੀਆਂ ਚੱਪਲਾਂ ਪਈਆਂ ਸੀਗੀਆਂ। ਸਾਨੂੰ ਪਤਾ ਲੱਗਿਆ ਇਹ ਮੰਦਭਾਗੀ ਘਟਨਾ ਸੀਗੀ। ਸੋ ਅਸੀਂ ਜੋ ਕਾਰਵਾਈ ਪਾਈ ਗਈ ਹੈ ਭਾਈ ਬ੍ਰਹਮਾ ਸਿੰਘ ਅਤੇ ਉਹਨਾਂ ਸਾਥੀਆਂ ਵੱਲੋਂ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਸ਼ਲਾਘਾ ਵੀ ਕਰਦੇ ਹਾਂ ਕਿ ਜਿੱਥੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੋਰ ਕਿਤੇ ਅਸਥਾਨਾਂ ਦੇ ਉੱਤੇ ਜੋ ਇਸ ਤਰ੍ਹਾਂ ਗੁਰਬਾਣੀ ਦੀ ਜਾਂ ਗੁਰਬਾਣੀ ਦੀਆਂ ਪੋਥੀਆਂ ਦੀ ਬੇਅਦਬੀ ਹੋ ਰਹੀ ਹੈ, ਨਿੰਦਣਯੋਗ ਹੈ। ਤੋ ਸਾਰੇ ਗ੍ਰੰਥੀ ਸਾਹਿਬਾਨਾਂ ਨੂੰ ਅਤੇ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ, ਕਿਸੇ ਵੀ ਜਗ੍ਹਾ ਦੇ ਉੱਤੇ ਕਿਤੇ ਵੀ ਗੁਰਬਾਣੀ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਅਭੀ ਇੱਥੇ ਕੁਝ ਆਸੇ-ਪਾਸੇ ਤੋਂ ਇਸ ਗੱਲ ਦਾ ਵੀ ਮਤਲਬ ਕਿ ਜਾਂ ਗੱਲ ਕੀ ਕਹੀ ਜਾ ਰਹੀ ਹੈ ਜਾਂ ਕੀਤੀ ਜਾ ਰਹੀ ਹੈ ਕਿ ਇੱਥੇ ਜਾਂ ਇਲਜ਼ਾਮ ਨੇ ਮਤਲਬ ਬਾਬਾ ਪ੍ਰੀਤਮ ਸਿੰਘ ਵੱਲੋਂ ਲਗਾਏ ਜਾ ਰਹੇ ਨੇ ਵੀ ਇਸ ਸਥਾਨ ਤੇ ਵੀ ਕਬਜ਼ਾ ਕੀਤਾ ਹੋਇਆ ਹੈਗਾ, ਇਹ ਨਿਹੰਗ ਸਿੰਘ ਵੱਲੋਂ ਕਬਜ਼ਾ ਕੀਤਾ ਗਿਆ ਹੈਗਾ। ਆਪ ਜੀ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਮਤਲਬ ਤੁਸੀਂ ਦੇਖਦੇ ਹੋ, ਕਿੱਦਾਂ ਲੱਗੇ ਤੁਹਾਨੂੰ?
ਅਸੀਂ ਇਸ ਸਥਾਨ ਦੇ ਉੱਤੇ ਜਦੋਂ ਪਹੁੰਚੇ ਹਾਂਗੇ, ਸਾਨੂੰ ਪਤਾ ਲੱਗਿਆ ਤੇ ਬਾਬਾ ਪ੍ਰੀਤਮ ਸਿੰਘ ਜੀ ਵੱਲੋਂ ਜਾਂ ਹੋਰ ਗੁਰਮੁਖਾਂ ਵੱਲੋਂ ਇੱਕ ਇਲਜ਼ਾਮ ਲਗਾਏ ਗਏ ਸੀ ਵੀ ਉਸ ਸਥਾਨ ਦੇ ਉੱਤੇ ਕੁਝ ਜਥੇਬੰਦੀਆਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਪਰ ਸਾਨੂੰ ਪਤਾ ਲੱਗਿਆ ਵੀ ਇੱਥੇ ਆ ਕੇ ਇੱਥੇ ਕਬਜ਼ਾ ਨਹੀਂ ਗਾ ਤੇ ਸੇਵਾ ਸੰਭਾਲ ਵਾਸਤੇ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਉਹਨਾਂ ਨੂੰ ਕੋਈ ਮਾਨਤਾ ਪ੍ਰਾਪਤ ਵੀ ਕੋਈ ਲਿਖਤ ਪੜਤ ਹੋਈ ਹੈਗੀ ਵੀ ਜਿੰਨਾ ਚਿਰ ਇੱਥੇ ਕੋਈ ਇਹ ਫੈਸਲਾ ਨਹੀਂ ਹੁੰਦਾ ਗੁਰੂ ਘਰ ਦਾ, ਓਨਾ ਚਿਰ ਸਾਂਭ ਸੰਭਾਲ ਲਈ ਤੁਸੀਂ ਇੱਥੇ ਜ਼ਿੰਮੇਵਾਰ ਹੋ, ਤੁਸੀਂ ਸੇਵਾ ਕਰਨੀ ਹੈ।
ਜੇ ਆਮ ਵਿਅਕਤੀ ਵੀ ਕੋਈ ਵੀ ਹੈ ਜੀ, ਜੋ ਗੁਰਬਾਣੀ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਗੁਰਬਾਣੀ ਦਾ ਨਿਰਾਦਰ ਕਰਦਾ ਤਾਂ ਅਤਿ ਮਾੜਾ ਹੀ ਹੈ ਤੇ ਸਜ਼ਾ ਦੇ ਮਤਲਬ ਕਿ ਹੱਕਦਾਰ ਹੈ। ਪਰ ਇੱਕ ਗੁਰੂ ਘਰ ਦੇ ਵਿੱਚ 60 ਸਾਲ ਤੋਂ ਸੇਵਾ ਨਿਭਾ ਰਹੇ, ਬਾਣੀ ਪੜ੍ਹਨ ਵਾਲੇ ਜੀ, ਖੁਦ ਆਪ ਇੱਕ ਗ੍ਰੰਥੀ ਸਿੰਘ ਹੋਣ ਜੀ, ਉਹਨਾਂ ਵੱਲੋਂ ਇੱਦਾਂ ਦੀ ਮਤਲਬ ਕਿ ਜਿਹੜੀ ਘਟਨਾ ਕੀਤੀ ਹੈ ਤੇ ਉਹਨਾਂ ਤੇ ਕੀ ਕਹਿਣਾ ਚਾਹੁੰਦੇ ਜੀ?
ਮਾੜੀ ਮਾੜੀ ਗੱਲ ਹੈ ਜੀ। ਜੇ ਕੋਈ ਅਣਜਾਣ ਬੰਦਾ ਬੇਅਦਬੀ ਕਰੇ ਕਿਸੇ ਵੀ ਗੁਟਕੇ ਦੀ ਜਾਂ ਗੁਰਬਾਣੀ ਦੀ, ਤੇ ਉਹਦੇ ਤੇ ਤਾਂ ਸਾਨੂੰ ਚਲੋ ਨਾਰਮਲ ਐਕਸ਼ਨ ਲੈਣਾ ਚਾਹੀਦਾ। ਜਿਹੜਾ ਇੰਨੇ ਸਾਲਾਂ ਤੋਂ ਜਿਹਨੂੰ ਗੁਰਬਾਣੀ ਦੀ ਬੇਅਦਬੀ ਬਾਰੇ ਵੀ ਪਤਾ ਹੈਗਾ, ਗੁਰਬਾਣੀ ਦੇ ਸਤਿਕਾਰ ਵਾਸਤੇ ਵੀ ਪਤਾ ਜੀ, ਉਹ ਇਹ ਘਿਨਾਉਣੀ ਹਰਕਤ ਕਰਦਾ, ਉਹਦੇ ਵਾਸਤੇ ਦੰਡ ਕੋਈ ਜ਼ਿਆਦਾ ਹੋਣਾ ਚਾਹੀਦਾ ਜੀ।
ਕੀ ਅੱਜ ਕੋਈ ਜਥੇਬੰਦੀ ਇਸ ਤਰ੍ਹਾਂ ਦਾ ਕੋਈ ਫੈਸਲਾ ਲੈ ਕੇ ਜਾਵੇਗੀ ਵੀ ਉਹਨਾਂ ਤੇ ਬਣਦੀ ਸਜ਼ਾ, ਕੋਈ ਕਾਰਵਾਈ ਕਰੋ?
ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੇ ਪਹੁੰਚ ਕਰਾਂਗੇ ਜੀ। ਪਹਿਲਾਂ ਉਹਨਾਂ ਦਾ ਮਸਲਾ ਗਿਆ ਹੋਇਆ ਹੈਗਾ, ਇਥੋਂ ਗੁਰਮੁਖ ਪਿਆਰੇ ਨੂੰ ਲੈ ਕੇ ਗਏ ਸੀਗੇ ਤੇ ਉੱਥੇ ਜਿਹੜੀ ਜੀ ਪੈਂਡਿੰਗ ਕਾਰਵਾਈ ਹੈਗੀ, ਸੋ ਉਹਦੇ ਤੇ ਅਸੀਂ ਵੀ ਗੱਲਬਾਤ ਕਰਾਂਗੇ ਇਸ ਸੰਬੰਧੀ।
ਇੱਥੋਂ ਦੀ ਸੇਵਾ ਸੰਭਾਲ ਕਿਹਨਾਂ ਕੋਲ ਰਹੇਗੀ ਸਰ?
ਇਹ ਤੇ ਜਿੰਨਾ ਚਿਰ ਇਸ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ ਜੀ, ਓਨਾ ਚਿਰ ਜੋ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਉਹ ਸੇਵਾ ਸੰਭਾਲ ਕਰਨ ਜੀ, ਜੀ ਸਦਕੇ ਕਰਨ ਜੀ। ਬਹੁਤ ਵਧੀਆ, ਧੰਨਵਾਦ ਹੈ ਜੀ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹੋ, ਜਿੱਥੇ ਪਿਛਲੇ ਦਿਨੀ ਇੱਥੇ ਬੇਅਦਬੀ ਹੋਈ ਸੀਗੀ, ਜਿਹੜੀਆਂ ਪੋਥੀਆਂ ਸੀਗੀਆਂ ਉਹ ਪੇਟੀ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖੀਆਂ ਨੇ, ਬੰਦ ਹੋਈਆਂ ਹੋਈਆਂ ਸੀਗੀਆਂ ਜਾਂ ਜਰਾਬਾਂ ਜਾਂ ਬੂਟ ਜਾਂ ਉਹਦੇ ਵਿੱਚ ਚੱਪਲਾਂ ਰੱਖੀਆਂ ਹੋਈਆਂ ਸੀ, ਉਸ ਨੂੰ ਲੈ ਕੇ ਅੱਜ ਤੁਸੀਂ ਇੱਥੇ ਪਹੁੰਚੇ ਹੋ। ਇਹ ਕਮੇਟੀ ਤੁਹਾਡੀ ਪਹੁੰਚੀ ਹੈ, ਜਥੇਬੰਦੀਆਂ ਪਹੁੰਚੀਆਂ ਨੇ। ਅੱਜ ਕੀ ਅੱਜ ਫੈਸਲਾ ਹੋਇਆ ਹੈ? ਕੀ ਗੱਲਬਾਤ ਵਧੀ ਹੈ?
ਸੋ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਥੇਦਾਰ ਵਰਮਾ ਸਿੰਘ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਏਡੀ ਦੂਰ ਆ ਕੇ ਕਾਰਵਾਈ ਕੀਤੀ। ਹਾਲਾਂਕਿ ਇੱਥੋਂ ਦੇ ਜਿਹੜੇ ਲੋਕ ਹੈ, ਹੱਕ ਉਹਨਾਂ ਦਾ ਬਣਦਾ ਸੀ, ਪਰ ਚਲੋ ਕਈ ਵਾਰੀ ਨਹੀਂ ਵੀ ਧਿਆਨ ਚ ਆਉਂਦਾ। ਜਥੇਦਾਰ ਵਰਮਾ ਸਿੰਘ ਨੇ ਆ ਕੇ, ਭਾਈ ਜਗਤਾਰ ਸਿੰਘ ਨੇ ਆ ਕੇ ਇੱਥੇ ਕਾਰਵਾਈ ਕੀਤੀ ਤੇ ਪੇਟੀ ਦੇ ਵਿੱਚੋਂ ਜਿੱਥੇ ਚੱਪਲਾਂ ਕੱਢੀਆਂ, ਗ੍ਰੰਥ ਕੱਢੇ ਗੁਰਬਾਣੀ ਦੇ, ਗੁਟਕਾ ਸਾਹਿਬ ਭਾਗ, ਉਹ ਇੱਕ ਮੰਦਭਾਗੀ, ਬਹੁਤ ਨਿੰਦਣਯੋਗ ਘਟਨਾ ਹੈ। ਭਾਵੇਂ ਉਹ ਸੁਣਨ ਦੇ ਵਿੱਚ ਆਇਆ ਵੀ ਪਰਮ ਆਪਣਾ ਕੀ ਕਹਿੰਦੇ ਨੇ ਪ੍ਰੀਤਮ ਸਿੰਘ ਵੱਲੋਂ ਹੋਈ ਹੈ, ਪਰ ਦਾਸ ਕੁਝ ਕੁ ਸੰਗਤਾਂ ਦੇ ਨਾਲ ਵਿਚਰੇ ਆ ਪਿੰਡ ਵਿੱਚ ਨਿੱਜੀ ਤੌਰ ਤੇ ਜਦੋਂ ਆਇਆ। ਪਰ ਸੁਣਨ ਵਿੱਚ ਇਹ ਵੀ ਆਇਆ ਵੀ ਜਿਹੜਾ ਮਿਲਖਾ ਸਿੰਘ ਹੈ, ਇਹ ਜ਼ਿਆਦਾ ਵੱਧ ਕਾਰਵਾਈ ਉਹਦੇ ਵੱਲੋਂ ਹੋਈ ਹੈ। ਉਹ ਸਾਹਮਣੇ ਬੈਠੀਆਂ ਮਾਈਆਂ ਇੱਥੇ ਹੀ ਬੈਠੀਆਂ ਨੇ, ਤੁਸੀਂ ਜਾਂਦੇ ਹੋਏ ਉਹਨਾਂ ਦੀ ਵੀ ਮੈਂ ਤਾਂ ਕਹਿੰਦਾ ਵੀ ਇੱਕ ਅੱਧੀ ਇੰਟਰਵਿਊ ਲੈ ਕੇ ਜਾਇਓ। ਕਿਉਂ? ਕਿਉਂਕਿ ਜ਼ਿਆਦਾਤਰ ਮੇਰਾ ਖਿਆਲ ਹੈ ਵੀ ਸਾਡੇ ਨਾਲੋਂ ਵੱਧ ਪੁੱਛਣ ਤੋਂ ਪਿੰਡਾਂ ਵਾਲਿਆਂ ਨੂੰ ਪਤਾ ਹੁੰਦਾ। ਪਿੰਡ ਵਾਲੇ ਜਿਹੜੇ ਵੱਧ ਦੋਸ਼ ਲਾ ਰਹੇ ਨੇ, ਉਹ ਇੱਥੋਂ ਦੇ ਉਹ ਮਿਲਖਾ ਸਿੰਘ ਤੇ ਲਾ ਰਹੇ ਨੇ ਵੀ ਮਿਲਖਾ ਸਿੰਘ ਦੀ ਇਹ ਕਾਰਵਾਈ ਹੈ। ਪਰ ਜਦੋਂ ਇੱਥੇ ਪਲਾਟ ਵਿਕਿਆ 22 ਲੱਖ ਰੁਪਏ ਦਾ, ਉਹ ਪਲਾਟ ਨੂੰ ਦੇਖ ਕੇ ਮਾਇਆ ਨੂੰ ਮੁੱਖ ਰੱਖਦੇ ਇਹਨਾਂ ਦਾ ਰੌਲਾ ਪਿਆ। ਜਦੋਂ ਰੌਲਾ ਪਿਆ, ਉਹ ਸਮਝ ਮਾਇਆ ਦੇ ਚਾਰ ਚੁਫੇਰੇ ਇਹ ਰੌਲਾ ਘੁੰਮ ਰਿਹਾ। ਸਮਝ ਵੀ ਕਿਉਂਕਿ ਜੇ ਆਪਾਂ ਦੇਖੀਏ, ਬੇਅਦਬੀ ਕੋਈ ਐਂ ਤਾਂ ਹੈ ਨਹੀਂ। ਦੱਸਣ ਵਾਲੀਆਂ ਸੰਗਤਾਂ ਦੱਸ ਰਹੀਆਂ ਵੀ 4 ਸਾਲਾਂ ਤੋਂ ਲੈ ਕੇ ਉਹ ਇੱਥੇ ਬਹੁਤ ਆਏ, ਘੱਟ ਆਏ ਆ। ਜ਼ਿਆਦਾਤਰ ਇੱਥੇ ਮਿਲਖਾ ਸਿੰਘ ਰਹਿ ਰਹੇ ਆ। ਮਿਲਖਾ ਸਿੰਘ ਦਾ ਹੱਕ ਬਣਦਾ ਸੀ, ਜਦੋਂ 22 ਲੱਖ ਦਾ ਰੌਲਾ ਪਿਆ, ਉਦੋਂ ਤੋਂ ਉਹ ਸਮਝ ਐਲੀਗੇਸ਼ਨ ਲਾਉਂਦੇ ਨੇ। ਜਦੋਂ ਇਹਨਾਂ ਦਾ ਕੋਈ ਵੀ ਰੌਲਾ ਨਹੀਂ ਸੀ, ਇੱਕ ਮਿੰਟ ਯਾਰ, ਜਦੋਂ ਕੋਈ ਵੀ ਰੌਲਾ ਨਹੀਂ ਸੀ, ਉਦੋਂ ਉਹ ਸਮਝ ਵੀ ਉਸ ਬੇਅਦਬੀ ਨੂੰ ਅੱਖਾਂ ਨਾਲ ਦੇਖ ਰਹੇ ਨੇ। ਇੱਥੇ ਇਕੱਲਾ ਪ੍ਰੀਤਮ ਸਿੰਘ ਕਸੂਰਵਾਰ ਨਹੀਂ ਹੈਗਾ, ਇੱਥੇ ਦੋਨੇ ਸ਼ਖਸੀਅਤਾਂ ਕਸੂਰਵਾਰ ਨੇ, ਨਾਲੇ ਮਿਲਖਾ ਸਿੰਘ, ਨਾਲੇ ਬਾਬਾ ਪ੍ਰੀਤਮ ਸਿੰਘ। ਇਹਨਾਂ ਦੋਨਾਂ ਨੂੰ ਬਣਦੀ ਕਾਰਵਾਈ ਦੀ ਸਜ਼ਾ ਜਿਹੜੀ ਉਹ ਤਖਤ ਵੱਲੋਂ ਸੁਣਾਈ ਜਾਵੇ ਤੇ ਤਖਤ ਤੇ ਕਾਰਵਾਈ ਤੇ ਜਿਹੜਾ ਉਹ ਸਜ਼ਾ ਸੁਣਾਉਣਗੇ, ਉਹਨਾਂ ਤੇ ਸਾਨੂੰ ਸਾਰਿਆਂ ਨੂੰ ਸੰਤੁਸ਼ਟੀ ਹੋਵੇ, ਵਿਸ਼ਵਾਸ ਹੋਵੇ, ਭਰੋਸਾ ਹੋਵੇ। ਉਹ ਸਜ਼ਾ ਕਿੱਦਾਂ ਦੀ ਵੀ ਸੁਣਾਉਂਦੇ ਨੇ, ਉਹ ਤਖਤ ਦੇ ਪੰਜ ਪਿਆਰੇ ਜਾਂ ਮੁਲਾਜ਼ਮ ਹੁਣ ਆ ਰਹੇ ਨੇ ਤੇ ਗਿਆਨੀ ਭੋਲਾ ਸਿੰਘ ਜੀ ਇੰਚਾਰਜ ਸਾਹਿਬ, ਉਹ ਜਿੱਦਾਂ ਦੀ ਵੀ ਸਜ਼ਾ ਲਾਉਣਗੇ, ਸਾਨੂੰ ਉਹ ਪ੍ਰਵਾਨ ਹੋਊ।
ਬਾਬਾ ਜੀ, ਇੱਕ ਗੱਲ ਇਹ ਹੈ ਵੀ ਜਦੋਂ ਜਥੇਬੰਦੀਆਂ ਜਾਂ ਤੁਸੀਂ ਲਾ ਲਓ ਜਾਂ ਹੋਰ ਜਥੇਬੰਦੀਆਂ ਜਦੋਂ ਇਸ ਤਰ੍ਹਾਂ ਦੀ ਕੋਈ ਮਸਲੇ ਬੇਅਦਬੀ ਵਾਲੇ ਹੁੰਦੇ ਆ ਤਾਂ ਉੱਥੇ ਉਹ ਪਹੁੰਚਦੀਆਂ ਨੇ, ਤੁਸੀਂ ਬਹੁਤ ਵੱਧ ਚੜ੍ਹ ਕੇ ਇਹ ਹੁੰਦਾ ਵੀ ਯਾਰ ਅਸੀਂ ਸਾਡੇ ਗੁਰੂ ਦੇ ਨਾਲ ਜਦੋਂ ਇਸ ਤਰ੍ਹਾਂ ਦਾ ਹੋਇਆ ਤਾਂ ਅਸੀਂ ਉਹਨਾਂ ਦੇ ਨਾਲ ਖੜੀਏ ਤੇ ਉਹਨਾਂ ਨੂੰ ਬਣਦੀ ਸਜ਼ਾ ਦਵਾਈਏ।
ਜੀ,
ਪਰ ਜੇਕਰ ਉਹਨਾਂ ਲੋਕਾਂ ਤੇ ਜਾਂ ਤੁਹਾਡੇ ਤੇ ਲਾ ਲਓ ਜਾਂ ਜਥੇਬੰਦੀਆਂ ਤੇ ਇਲਜ਼ਾਮ ਲਾਏ ਜਾਣ ਵੀ ਇਹ ਪੈਸਿਆਂ ਵਾਸਤੇ ਜਾਂ ਮਾਇਆ ਵਾਸਤੇ ਵੀ ਇਸ ਤਰ੍ਹਾਂ ਵੀ ਇਹ ਸਾਨੂੰ ਬਦਨਾਮ ਕਰਨ ਵਾਸਤੇ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਉਹਨਾਂ ਵੱਲੋਂ ਕਰੀਆਂ ਜਾਣ, ਉਹਦੇ ਬਾਰੇ ਕੀ ਕਹੋ?
ਉਹ ਗਲਤ ਹੈ ਜੀ। ਗਿਆਨੀ ਵਰਮਾ ਸਿੰਘ ਤੇ ਸਾਨੂੰ ਰੱਬ ਜਿੰਨਾ ਵਿਸ਼ਵਾਸ ਹੈ ਇਹ ਕਦੇ ਵੀ ਇਦਾਂ ਦੀ ਕਾਰਵਾਈ ਨਹੀਂ ਕਰਨਗੇ, ਕਿਉਂਕਿ ਸਾਨੂੰ ਮੇਰਾ ਖਿਆਲ ਹੈ ਵੀ 10 ਕੁ ਸਾਲ ਤਾਂ ਸਾਨੂੰ ਹੋ ਗਏ ਲਗਾਤਾਰ ਚੱਲਦੇ ਨੂੰ।
ਜੀ।
ਉਦੋਂ ਪਹਿਲਾਂ ਤੋਂ ਵੀ ਇਹ ਤਕਰੀਬਨ 2013 ਤੋਂ ਚੱਲੇ ਹੋਏ ਨੇ। 2013 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਮੇਰਾ ਖਿਆਲ ਹੈ ਕਿਸੇ ਉੱਤੇ ਤੇਲ ਵੀ ਨਹੀਂ ਪਵਾਇਆ, ਪੈਸੇ ਮੰਗਣੇ ਤਾਂ ਦੂਰ ਦੀ ਗੱਲ। ਇਹ ਮੈਂ ਆਪਣੇ ਵਿਸ਼ਵਾਸ ਨਾਲ ਗੁਰੂ ਦੇ ਦਰਬਾਰ ਵਿੱਚ ਵੀ ਕਹਿ ਸਕਦਾ ਵੀ ਗਿਆਨੀ ਵਰਮਾ ਸਿੰਘ ਜੀ ਕਿਸੇ ਤੋਂ ਪੈਸੇ ਨਹੀਂ ਮੰਗ ਸਕਦੇ।
ਸੋ ਸਾਡਾ ਲਾਸਟ ਸਵਾਲ ਹੈ ਜੀ।
ਜੀ।
ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਇੱਥੇ ਗੁਰੂ ਦੇ ਸਥਾਨ ਤੇ ਬੇਅਦਬੀ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਨੇ, ਉਹ ਕਿਸੇ ਗੈਰ ਸਿੱਖ ਜਾਂ ਕਿਸੇ ਹੋਰ ਅਣਜਾਣ ਵਿਅਕਤੀ ਵੱਲੋਂ ਨਹੀਂ, ਜੋ ਆਪਣੇ ਆਪ ਨੂੰ ਗੁਰੂ ਘਰ ਦੇ ਪ੍ਰਚਾਰਕ ਹੁੰਦੇ ਨੇ, ਗ੍ਰੰਥੀ ਸਿੰਘ ਨੇ, ਵੀ ਉਹਨਾਂ ਵੱਲੋਂ ਹੀ ਜਦ ਆਪਾਂ ਕਹਿ ਦਈਏ ਵੀ ਜੇ ਖੇਤ ਬਾੜ ਹੀ ਖੇਤ ਨੂੰ, ਉਹ ਗੱਲ ਇੱਥੇ ਵਾਪਰੀ ਹੈ ਵੀ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਉੱਥੇ ਬਚਾਓ ਕੌਣ ਜੀ?
ਉਲਟੀ ਉਲਟੀ ਬਾੜ ਖੇਤ ਕੋ ਖਾਏ।
ਇਹਨਾਂ ਦੇ ਬਾਰੇ ਮਤਲਬ ਆਪਣੀ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਤਲਬ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਖੁਦ ਆਪ ਗੁਰਬਾਣੀ ਦੇ ਪ੍ਰਚਾਰ ਕਰਨ ਵਾਲੇ ਨੇ ਰੱਜ ਕੇ ਜਿਹੜੀ ਮਰਿਆਦਾ ਦੀਆਂ ਧੱਜੀਆਂ ਉਡਾਈਆਂ, ਭਾਵੇਂ ਇੱਥੇ ਉਹ ਗ੍ਰੰਥੀ ਸਿੰਘ ਮਿਲਖਾ ਸਿੰਘ ਸੀ ਜਾਂ ਇੱਥੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਪ੍ਰੀਤਮ ਸਿੰਘ ਸੀ?
ਦੇਖੋ ਪਰਮਜੀਤ ਸਿੰਘ ਜੀ, ਗੱਲ ਇਹ ਹੈ ਵੀ ਜੇ ਉਹ ਜਿਹੜੇ ਉਹਨਾਂ ਤੇ ਦੋਸ਼ ਲੱਗ ਰਹੇ ਨੇ, ਜੇ ਉਹਨਾਂ 'ਚ ਉਹ ਸਹੀ ਪੈਂਦੇ ਨੇ ਤਾਂ ਵੱਧ ਤੋਂ ਵੱਧ ਉਹਨਾਂ ਤੇ ਕਾਰਵਾਈ ਕਰਨ ਦੀ ਲੋੜ ਹੈ, ਤਾਂ ਕਿ ਹੋਰ ਬੰਦੇ ਦੇ ਜਿਹੜੇ ਹੋਰ ਗੁਰੂ ਘਰਾਂ ਦੇ ਹੈੱਡ ਗ੍ਰੰਥੀ ਨੇ ਉਹਨਾਂ ਦੇ ਕੰਨ ਹੋ ਜਾਣ, ਉਹ ਗਲਤ ਕਾਰਵਾਈ ਜਾਂ ਗਲਤ ਸਮਝ ਜਿਹੜੇ ਕੰਮ ਨੇ ਗੁਰੂ ਘਰਾਂ ਦੇ ਵਿੱਚ ਉਹ ਨਾ ਕਰਨ। ਇਹ ਮੈਂ ਬੇਨਤੀ ਵੀ ਕਰਦਾ, ਜੇ ਇਹਨਾਂ ਗੱਲਾਂ ਦੇ ਵਿੱਚ ਜੋ ਸਮਝ ਇੱਥੋਂ ਸੁਣਨ ਨੂੰ ਮਿਲੀ ਹੈ, ਸਮਝ ਜੀਵਨ ਪੱਖ ਤੋਂ, ਇੱਜ਼ਤ ਪੱਖ ਤੋਂ ਜਾਂ ਕੋਈ ਹੋਰ ਬੇਅਦਬੀ ਪੱਖ ਤਾਂ ਆਪਣੇ ਸਾਹਮਣੇ ਆਈ ਗਿਆ ਹਨਾ, ਵੀ ਜੇ ਕੋਈ ਇਦਾਂ ਦਾ ਪੱਖ ਸੱਚਾਈ ਰੂਪ ਵਿੱਚ, ਸੱਚੇ ਰੂਪ ਵਿੱਚ ਸਬੂਤਾਂ ਦੇ ਆਧਾਰ ਤੇ ਕੁਝ ਮਿਲਦਾ ਹੈ, ਤਾਂ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਵੀ ਤੇ ਤਖਤ ਨੂੰ ਵੀ ਕਾਰਵਾਈ ਕਰਨੀ ਬਣਦਾ ਹੱਕ ਬਣਦਾ।